ਜਬਰ ਜਨਾਹ ਮਾਮਲੇ ਦੇ ਵਿੱਚ ਅੱਜ ਸਾਬਕਾ ਵਿਧਾਇਕ ਸਿਮਰਜੀਤ ਸਿੰਘ ਦੇ ਬ੍ਰਦਰ ਕਰਮਜੀਤ ਸਿੰਘ ਦੀ ਅੱਜ ਪੇਸ਼ੀ ਸੀਗੀ। 2 ਦਿਨ ਦਾ ਰਿਮਾਂਡ ਸੀਗਾ ਪਹਿਲਾਂ ਤੇ ਅੱਜ ਫਿਰ ਰਿਮਾਂਡ ਦੀ ਮੰਗ ਕੀਤੀ ਗਈ ਹੈ ਪੁਲਿਸ ਕੋਲੋਂ। ਪੀੜਤਾ ਦੇ ਜਿਹੜੇ ਵਕੀਲ ਨੇ ਹਰੀਸ਼ ਰਾਏ ਟਾਂਡਾ ਜੀ, ਉਹਨਾਂ ਦੇ ਜਿਹੜੇ ਬੇਟੇ ਨੇ ਚੰਦਰ ਰਾਏ ਟਾਂਡਾ, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਕਿੰਨੇ ਦਿਨ ਦਾ ਰਿਮਾਂਡ ਅੱਜ ਫੇਰ ਮੰਗਿਆ ਗਿਆ, ਕਿਉਂਕਿ ਰਿਮਾਂਡ ਮੰਗਿਆ ਗਿਆ ਕਿਉਂਕਿ ਡੰਮੀ ਪੇਸ਼ ਜਿਹੜਾ ਫੋਨ ਸੀਗਾ ਉਹ ਕਰਮਜੀਤ ਵੱਲੋਂ ਪੇਸ਼ ਕੀਤਾ ਗਿਆ ਸੀ, ਅਸਲੀ ਫੋਨ ਆਪਣਾ ਨਹੀਂ ਪੇਸ਼ ਕੀਤਾ ਗਿਆ। ਤੇ ਜਿਹੜੇ ਉਹਨਾਂ ਵੱਲੋਂ ਬਿਆਨ ਵੀ ਦਿੱਤੇ ਗਏ ਆ, ਉਹ ਅਲੱਗ-ਅਲੱਗ ਬਿਆਨ ਦਿੱਤੇ ਗਏ 2 ਦਿਨ ਦੀ ਰਿਮਾਂਡ ਦੇ ਵਿੱਚ। ਤੇ ਹੁਣ ਦੇਖਣਾ ਹੋਊਗਾ ਕਿ ਅੱਜ ਕਿੰਨੇ ਕੁ ਦਿਨ ਦਾ ਰਿਮਾਂਡ ਮਿਲਦਾ ਹੈ। ਗੱਲਬਾਤ ਕਰ ਲਾਂਗੇ ਐਡਵੋਕੇਟ ਸਾਹਿਬ ਨਾਲ ਪੀੜਤਾ ਦੇ।
ਕਰਮਜੀਤ ਹੀ ਹੈ ਯਾਰ। ਹਾਂ, ਤੇ ਫਿਰ ਪੰਮਾ ਕਿਹੜਾ?
ਵਕੀਲ ਸਾਹਿਬ ਆ ਗਏ। ਚੰਦਰ ਭਈਆ।
ਕੀ ਹਾਲ ਚਾਲ ਹੈ ਜੀ? ਠੀਕ ਹੋ?
ਆ ਗਿਆ।
3 ਦਿਨ ਦਾ ਰਿਮਾਂਡ ਮੰਗਿਆ ਗਿਆ ਹੈ। ਹਜੇ ਦਿੱਤਾ ਨਹੀਂ ਹੈ ਕੋਈ ਰਿਮਾਂਡ, ਹਜੇ ਡਿਸੀਜਨ ਪੈਂਡਿੰਗ ਹੈ।
ਭਾਜੀ, ਕਿੰਨੇ ਦਿਨ ਦਾ ਮੰਗ?
3 ਦਿਨ ਦਾ ਨਵਾਂ ਰਿਮਾਂਡ ਮੰਗਿਆ ਹੈ। ਹਾਂਜੀ ਸਰ।
ਪਾਣੀ।
ਤੇ ਬ੍ਰਦਰ ਨੂੰ 2 ਦਿਨ ਦਾ ਰਿਮਾਂਡ ਪਹਿਲਾਂ ਮਿਲਿਆ ਸੀ, ਅੱਜ 2 ਦਿਨ ਦਾ ਰਿਮਾਂਡ ਫੇਰ ਦਿੱਤਾ ਗਿਆ ਕੋਰਟ ਮਾਮਲੇ ਨੂੰ।
ਬਿਲਕੁਲ ਸਰ।
ਕੀ ਕਹਿਣਾ ਚਾਹੋਗੇ?
ਦੇਖੋ ਜੀ, ਮੇਰਾ ਨਾਮ ਐਡਵੋਕੇਟ ਹਰਜੋਤ ਸਿੰਘ ਹਰੀਕੇ ਹੈ ਤੇ ਅਸੀਂ ਕਰਮਜੀਤ ਜੀ ਨੂੰ ਰਿਪਰੈਜ਼ੈਂਟ ਕਰ ਰਹੇ ਹਾਂ ਇਸ ਕੇਸ ਦੇ ਵਿੱਚ। ਤੇ 2 ਦਿਨ ਦਾ ਪ੍ਰੋਸੀਕਿਊਸ਼ਨ ਨੂੰ ਰਿਮਾਂਡ ਪਹਿਲਾਂ ਦਿੱਤਾ ਸੀਗਾ ਪੁਲਿਸ ਨੂੰ, 2 ਦਿਨ ਦਾ ਅੱਜ ਉਹ ਫੇਰ ਲੈ ਗਏ। ਤੇ ਉਹਨਾਂ ਦਾ ਬੇਸ ਉਹੀ ਸੀਗਾ ਕਿ ਅਸੀਂ ਮੋਬਾਈਲ ਰਿਕਵਰ ਕਰਨਾ ਜਾਂ ਸਮਥਿੰਗ ਲਾਈਕ that. ਉਸ ਚੀਜ਼ ਦੀ ਲੋੜ ਨਹੀਂ ਹੈਗੀ, ਆਲਰੇਡੀ ਇਹ ਸਾਰਾ ਕੁਝ ਚਲਾਨ ਦੇ ਵਿੱਚ ਪਹਿਲਾਂ ਆ ਚੁੱਕਿਆ। ਤੇ ਚਲੋ ਹੁਣ ਕੇਸ ਇੰਨਾ ਹਾਈ ਪ੍ਰੋਫਾਈਲ ਬਣ ਗਿਆ ਕਿ ਉਹਦੇ ਅਕੋਰਡਿੰਗ ਜੱਜ ਸਾਹਿਬ ਨੇ ਉਹਦੀ ਨਾਜ਼ੁਕਤਾ ਦੇਖਦੇ ਹੋਏ 2 ਦਿਨ ਦਾ ਰਿਮਾਂਡ ਪੁਲਿਸ ਨੂੰ ਹੋਰ ਦਿੱਤਾ ਕਿ ਕੋਈ ਇਨਵੈਸਟੀਗੇਸ਼ਨ ਕਿਸੇ ਪੁਆਇੰਟ ਤੇ ਰਹਿ ਨਾ ਜਾਵੇ, let the prosecution be satisfied. ਤੇ ਇਦਾਂ ਹੀ ਇੱਕ ਜੁਡੀਸ਼ੀਅਲ ਮਾਈਂਡ ਦੇ ਨਾਲ ਕੋਈ ਵੀ ਜੱਜ ਸਾਹਿਬ ਚੱਲਦੇ ਆ ਤਾਂ ਆਹੀ ਰੂਟੀਨ ਹੁੰਦਾ। ਬੀਇੰਗ ਐਜ਼ ਏ ਕਲਾਇੰਟ, ਜੋ ਸਾਡਾ ਕਹਿਣਾ ਕਿ ਬਿਲਕੁਲ ਲੋੜ ਨਹੀਂ ਸੀਗੀ ਇਸ ਰਿਮਾਂਡ ਦੀ। Everything has been done and everything is on the file. ਤੇ ਜਿਹੜਾ ਰਿਕਾਰਡ ਹੈਗਾ, that is already procured by the telecom agencies on the request of the prosecution and police.
Sir, ਪੀੜਤਾ ਦਾ ਵਕੀਲ ਦਾ ਆਰੋਪ ਹੈ ਕਿ ਦੋ ਵਾਰ ਇੱਕ 2 ਦਿਨ ਦੇ ਰਿਮਾਂਡ 'ਚ ਅਲੱਗ-ਅਲੱਗ ਬਿਆਨ ਦਿੱਤੇ ਗਏ 2 ਦਿਨਾਂ 'ਚ।
ਦੇਖੋ ਸਰ, ਪ੍ਰੋਸੀਕਿਊਸ਼ਨ ਦੀ ਇੰਟਰਨਲ ਕੀ ਸਟੋਰੀ ਹੈਗੀ ਆ ਜਾਂ ਦਫਾ 27 ਦੇ ਜਿਹੜੇ ਉਹਨੇ ਬਿਆਨ ਦਿੱਤੇ ਆ, ਉਹ ਐਡਮਿਸਿਬਲ ਨਹੀਂ ਹੁੰਦੇ in the eyes of law. Police has to do its own enquiry, circumstantial evidence ਬਣਾਉਣਾ ਹੁੰਦਾ ਜਿਹੜਾ ਉਹਨੂੰ ਇੱਕ ਚੀਜ਼ ਤੋਂ ਦੂਜੀ ਚੀਜ਼ ਨਾਲ ਕਨੈਕਟ ਕਰਦਾ। ਡਿਊਰਿੰਗ ਦੀ ਕਸਟਡੀ ਕੋਈ ਵੀ ਜਿਹੜਾ ਬਿਆਨ ਹੈਗਾ ਜਾਂ ਪੁਲਿਸ ਜੋ ਵੀ ਕਹਿੰਦੀ ਹੈ, that is not bound on our client.
ਤੇ ਸਰ, ਜਿਹੜਾ ਮੋਬਾਈਲ ਬਰਾਮਦ ਗੱਲ ਕਹਿੰਦੀ ਸੀ ਕੋਰਟ, ਹੋ ਗਿਆ ਜੀ?
ਦੇਖੋ ਸਰ, ਇਹ ਪੁਲਿਸ ਦੀ ਇਨਵੈਸਟੀਗੇਸ਼ਨ ਹੈ ਜਾਂ ਉਹ ਕੀ ਕਰਦੇ ਆ ਜਾਂ ਜਿਹੜੇ ਹੁਣ ਜਿਸ ਤਰ੍ਹਾਂ ਨਾਲ ਉਹ ਆਪਣੇ ਸਵਾਲ ਪੁੱਛਦੇ ਆ ਜਾਂ ਕੀ ਹੈ, that is between them.
2 ਦਿਨ ਦੇ ਰਿਮਾਂਡ ਤੋਂ ਬਾਅਦ ਅੱਜ ਕਰਮਜੀਤ ਸਿੰਘ ਨੂੰ ਪੇਸ਼ ਕੀਤਾ ਗਿਆ ਹੈ। ਪੀੜਤਾ ਦੇ ਐਡਵੋਕੇਟ ਮੌਜੂਦ ਨੇ। ਸਰ, ਅੱਜ ਫੇਰ ਰਿਮਾਂਡ ਮੰਗਿਆ ਗਿਆ, ਕਿੰਨੇ ਦਿਨ ਦਾ ਰਿਮਾਂਡ ਮਿਲਿਆ ਅੱਜ ਫੇਰ?
ਪਹਿਲਾਂ 2 ਦਿਨ ਦਾ ਦਿੱਤਾ ਗਿਆ ਸੀ ਜੀ ਰਿਮਾਂਡ, ਅੱਜ ਫਿਰ 2 ਦਿਨ ਦਾ ਰਿਮਾਂਡ ਦਿੱਤਾ ਗਿਆ। ਤਫਤੀਸ਼ ਆਪਣੇ ਪੱਕੀ ਪੈਰੀ ਪੈ ਚੁੱਕੀ ਹੈ, ਪਰ ਪੂਰਤੀ ਨਹੀਂ ਹੋ ਪਾਈ। ਉਹ ਪੂਰਤੀ ਪ੍ਰਾਪਤ ਕਰਨ ਲਈ ਹੋਰ 2 ਦਿਨ ਦਾ ਰਿਮਾਂਡ ਮੰਗਿਆ ਗਿਆ, ਜੋ ਕਿ ਜੱਜ ਸਾਹਿਬ ਵੱਲੋਂ ਬਿਲਕੁਲ 2 ਦਿਨ ਦਾ ਮੰਗਿਆ ਦਿੱਤਾ ਗਿਆ।
ਕਿਹਾ ਜਾ ਰਿਹਾ ਕਿ ਡਮੀ ਫੋਨ ਇੱਕ ਅੰਦਰ ਪੇਸ਼ ਕੀਤਾ ਗਿਆ ਸੀਗਾ ਕਰਮਜੀਤ ਵੱਲੋਂ।
ਪੇਸ਼ ਨਹੀਂ ਕੀਤਾ ਗਿਆ ਸੀ, ਰਿਕਵਰ ਹੋਇਆ ਇਹਨਾਂ ਤੋਂ। ਅਸਲ ਫੋਨ ਹਜੇ ਰਿਕਵਰ ਹੋਣਾ ਬਾਕੀ ਹੈ। ਜਦੋਂ ਹੋਊਗਾ, ਫਿਰ ਤੁਹਾਨੂੰ ਪੁਲਿਸ ਵੱਲੋਂ ਅਹਿਮ ਖੁਲਾਸੇ ਕੀਤੇ ਜਾਣਗੇ।
2 ਦਿਨ ਦੇ ਰਿਮਾਂਡ 'ਚ ਕਿਹੜੇ ਕਿਹੜੇ ਇਹਨਾਂ ਨੇ ਜਿਹੜੇ ਆਪਣੇ ਬਿਆਨ ਦਰਜ ਕਰਾਏ ਕਰਮਜੀਤ ਵੱਲੋਂ?
ਜੋ ਪਹਿਲੇ ਰਿਮਾਂਡ ਦੇ ਵਿੱਚ ਮੰਗੇ ਗਏ ਸੀ, ਉਸ ਤੋਂ ਇਲਾਵਾ ਸਿਰਫ ਇੱਕ ਨਵੀਂ ਦਲੀਲ ਹੈ ਕਿ ਜਿਹੜਾ ਫੋਨ ਹੈ ਉਹ ਅਸਲ ਨਹੀਂ ਹੈ, ਅਸਲ ਫੋਨ ਲੈਣਾ ਬਾਕੀ ਹੈ। ਬਾਕੀ ਸਭ ਦਲੀਲਾਂ ਹੋਈਆਂ।
ਕਰਮਜੀਤ ਵੱਲੋਂ ਕੀ ਕੀ ਬਿਆਨ ਦਿੱਤਾ ਗਿਆ ਸੀ ਅੰਦਰ?
ਕਰਮਜੀਤ ਵੱਲੋਂ ਪੇਸ਼ੀ ਦੇ ਵਿੱਚ ਅਕਿਊਜ਼ ਨੂੰ ਬਹੁਤੀ ਗੱਲਬਾਤ ਨਹੀਂ ਪੁੱਛੀ ਜਾਂਦੀ ਜੱਜ ਸਾਹਿਬ ਵੱਲੋਂ, ਸਿਰਫ ਪ੍ਰੋਸੀਕਿਊਸ਼ਨ ਜਿਹੜਾ ਮੁਦਈ ਹੈ ਉਹਨਾਂ ਵੱਲੋਂ ਐਂਡ ਡਿਫੈਂਸ ਜਿਹੜੇ ਦੋਸ਼ੀ ਉਹਨਾਂ ਦੇ ਵਕੀਲ ਦੀ ਆਪਸ ਹੁੰਦੀ ਹੈ, ਜੱਜ ਸਾਹਿਬ ਉਹ ਸੁਣਦੇ ਆ। ਉਹ ਸੁਣਦੇ ਹੋਏ ਜੱਜ ਸਾਹਿਬ ਨੇ ਬਿਲਕੁਲ ਜਸਟ ਐਂਡ ਜੁਡੀਸ਼ੀਅਸ 2 ਦਿਨ ਦਾ ਰਿਮਾਂਡ ਦਿੱਤਾ ਹੈ।
ਰਿਮਾਂਡ 'ਚ ਕੀ ਕੀ ਖੁਲਾਸੇ ਹੋਏ ਨੇ ਜਿਹੜੇ ਰਿਮਾਂਡ 'ਚ ਕਿਹਾ ਜਾ ਰਿਹਾ ਸੀਗਾ?
ਹਜੇ ਤੱਕ ਇਹਨਾਂ ਨੇ ਬਹੁਤੀ ਪੁਲਿਸ ਦੀ ਮਦਦ ਨਹੀਂ ਕੀਤੀ ਹੈ, ਪਰ ਪੁਲਿਸ ਨੇ ਇਹ ਦਿਖਾਇਆ ਕਿ ਇਹਨਾਂ ਦੀ ਲੋੜ ਹੈ, ਪੱਕੇ ਪੈਰੀ ਅਸੀਂ ਪੈ ਚੁੱਕੇ ਹਾਂ। ਪੂਰਤੀ ਪ੍ਰਾਪਤ ਕਰਨ ਲਈ ਇਹਨਾਂ ਦਾ ਪੁਲਿਸ ਰਿਮਾਂਡ ਅਤੀ ਆਵਸ਼ਕ ਹੈ, ਜੋ ਜੱਜ ਸਾਹਿਬ ਤੋਂ ਪੂਰੀ ਫਾਈਲ ਦੇਖ ਕੇ 2 ਦਿਨ ਦਾ ਹੋਰ ਦਿੱਤਾ ਗਿਆ।
ਜਿਹੜੇ ਕਰਮਜੀਤ ਦੇ ਵਕੀਲ ਹੈ, ਉਹ ਕਹਿ ਰਹੇ ਕਿ ਸਿਰਫ ਇਹਨਾਂ ਨੂੰ ਇਹਦੇ ਵੱਲੋਂ ਸਿਰਫ ਕਾਲ ਕੀਤੀ ਗਈ ਸੀ, ਮੁੱਖ ਦੋਸ਼ੀ ਇਹ ਨਹੀਂ ਹੈਗੇ, ਮੁੱਖ ਦੋਸ਼ੀ ਤਾਂ ਸਿਰਫ ਸਿਮਰਜੀਤ ਸਿੰਘ ਬੈਂਸ ਹੈ, ਪਰ ਇਹਨਾਂ ਦਾ ਰਿਮਾਂਡ ਬੇਫਜ਼ੂਲ ਮੰਗਿਆ ਜਾ ਰਿਹਾ।
ਇਹ ਬਹਿਸ ਪਹਿਲਾਂ ਵੀ ਕੀਤੀ ਗਈ ਸੀ ਤੇ ਜੱਜ ਸਾਹਿਬ ਨੇ ਉਦੋਂ ਵੀ ਨਹੀਂ ਸੁਣੀ ਤੇ ਅੱਜ ਵੀ ਨਹੀਂ ਸੁਣੀ, ਨਾ ਅੱਗੇ ਸੁਣੀ ਜਾਊਗੀ ਇਹ ਬਹਿਸ।
ਤੇ ਕੀ ਲੱਗਦਾ ਹੁਣ ਸਿਮਰਜੀਤ ਸਿੰਘ ਬੈਂਸ ਦੀਆਂ ਮੁਸ਼ਕਲਾਂ ਕਦੋਂ ਤੱਕ ਵਧਣਗੀਆਂ ਹੋਰ, ਜਿਹੜੀਆਂ ਕਿ ਉਹ ਹੱਲੇ ਵੀ ਫਰਾਰ ਚੱਲਦੇ ਪਏ ਨੇ?
ਇਹ ਉਡੀਕ ਕੇ ਦੇਖਣ ਵਾਲੀ ਗੱਲ ਹੈ। ਇਹ ਤਾਂ ਜਦੋਂ ਜਾਂ ਫੜੇ ਜਾਣਗੇ ਜਾਂ ਸਰੈਂਡਰ ਹੋਣਗੇ, ਇਹ ਉਦੋਂ ਦੀ ਗੱਲ ਹੈ, ਇਹ ਉਦੋਂ ਜਵਾਬ ਆਊਗਾ ਇਸ ਸਵਾਲ ਦਾ।
ਤੇ ਇਹ ਸਨ ਸਾਡੇ ਨਾਲ ਪੀੜਿਤਾ ਦੇ ਵਕੀਲ, ਜਿਨ੍ਹਾਂ ਨੇ ਕਿਹਾ ਕਿ ਜਿਹੜਾ ਵੈ ਕਿ 2 ਦਿਨ ਦਾ ਰਿਮਾਂਡ ਹੋਰ ਦਿੱਤਾ ਗਿਆ। 2 ਦਿਨ ਦਾ ਪਹਿਲਾਂ ਰਿਮਾਂਡ ਸੀਗਾ ਤੇ ਉਸ ਤੋਂ ਬਾਅਦ ਹੁਣ ਜਿਹੜਾ ਮੋਬਾਈਲ ਫੋਨ ਆ, ਉਹ ਰਿਕਵਰ ਕਰਨਾ ਜ਼ਰੂਰੀ ਹੈ। ਲੁਧਿਆਣਾ ਤੋਂ ਕੈਮਰਾਮੈਨ ਜਸਵੀਰ ਸਿੰਘ ਦੇ ਨਾਲ ਅਭਿਸ਼ੇਕ ਜਲੋਟਾ, SMZ news, Ludhiana.